ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਥੇ ਲਾਸਟ ਦਿਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਬਾਕੀ ਜਾਣੇ ਤਿਆਰ ਹੋ ਕੇ ਚਲ ਗਏ ਆ ਥੱਲੇ ਤੇ ਹੁਣ ਆਪਾਂ ਜਿਹੜੇ ਆ ਤਿਆਰ ਹੋ ਕੇ ਜਾ ਰਹੇ ਆ। ਆਓ ਦਰਸ਼ਨ ਮੇਲੇ ਲਾਸਟ ਦਿਨ ਦੇ ਕਰੀਏ, ਮਹਾਰਾਜ ਨੂੰ ਨਮਸਕਾਰ ਕਰੀਏ, ਫਿਰ ਰਵਾਨਗੀ ਪਾਵਾਂਗੇ। 9:30 ਵਜੇ ਟ੍ਰੇਨ ਜਿਹੜੀ ਆ ਉਹ ਟਾਈਮ ਆ ਤੇ ਹੁਣ 6 ਵਜੇ ਦੇ ਕਰੀਬ ਟਾਈਮ ਹੋ ਗਿਆ ਆ। ਲਓ ਜੀ, ਆਪਾਂ ਚਾਲੇ ਪਾ ਤੇ ਆ ਜੀ ਤਖਤ ਸਾਹਿਬ ਨੂੰ ਤੇ ਚੱਲਦੇ ਆ, ਉਹਨਾਂ ਦਾ ਪ੍ਰਸ਼ਾਦਾ ਪਾਣੀ ਛਕਦੇ ਆ। ਪੂੜੀਆਂ ਦਾ ਲੰਗਰ ਐ ਵੇਲੇ ਸਟਾਰਟ ਹੁੰਦਾ ਆ 6:30 ਵਜੇ, ਉਹ ਪਹਿਲਾਂ ਛਕਾਂਗੇ, ਉਸ ਤੋਂ ਬਾਅਦ ਫਿਰ ਬਾਕੀ ਜੇ ਕੁਛ ਖਰੀਦਣਾ ਰਹਿੰਦਾ ਕਰਕੇ ਫਿਰ ਆਪਾਂ ਰਵਾਨਗੀ ਪਾਵਾਂਗੇ। ਲਓ ਜੀ, ਆਪਾਂ ਆਟੋ ਤੇ ਬੈਠ ਗਏ ਆ। ਆਟੋ ਵਿੱਚ ਬੈਠ ਗਏ ਤੇ ਹੁਣ ਆਪਾਂ ਚੱਲੇ ਆ ਜੀ ਗੁਰਦੁਆਰਾ ਸਾਹਿਬ। ਹਾਂਜੀ ਵਾਹਿਗੁਰੂ ਜੀ, ਆਪਾਂ ਪਹੁੰਚ ਗਏ ਹਾਂ ਜੀ ਤਖਤ ਤੇ। ਹੁਣ ਦਰਸ਼ਨ ਮੇਲੇ ਕਰਕੇ ਫਿਰ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਪਾਵਾਂਗੇ ਰਵਾਨਗੀ। ਜੀ ਵਾਹਿਗੁਰੂ ਜੀ, ਦਰਸ਼ਨ ਮੇਲੇ ਹੋ ਗਏ ਆ ਤੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਪਾਉਂਦੇ ਆ ਰਵਾਨਗੀ। ਟ੍ਰੇਨ ਦਾ ਟਾਈਮ ਹੌਲੀ ਹੌਲੀ ਨਜ਼ਦੀਕ ਆ ਰਿਹਾ ਆ।
ਅਡਾਪਟਰ ਵਗੈਰਾ ਪਾ ਲਿਆ ਸੀ ਜਿਹੜਾ ਕੰਧ ਤੇ ਲੱਗਾ ਸੀ? ਯੂਨੀਵਰਸ ਦਾ ਅਡਾਪਟਰ ਜਿਹੜਾ ਆਪਣਾ।
ਮੈਂ ਪਾਤਾ।
ਪਾਤਾ ਸੀ।
ਸਾਧ ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਸਟੇਸ਼ਨ ਤੇ, ਹਜ਼ੂਰ ਸਾਹਿਬ ਨਾਂਦੇੜ ਰੇਲਵੇ ਸਟੇਸ਼ਨ ਤੇ। ਚਲੋ ਆਪਾਂ ਟ੍ਰੇਨ ਫੜਾਂਗੇ ਤੇ ਚਲੋ।
ਨਹੀਂ ਭੇਜਾ ਮਾੜਾ ਜਿਹਾ।
ਉਸਨੇ ਪਾਤੇ, ਮੈਂ ਤੇ ਚ ਪਾਇਆ ਤੇਰੇ, ਮੈਨੂੰ ਉਹਨੇ ਜੋ ਆ ਬਾਬਾ ਜੀ ਇੱਥੇ ਲੱਭ ਗਿਆ, ਮੇਰੇ ਕੋਲ ਆ ਪਏ ਆ। ਠੀਕ ਹੈ, ਸਿੱਧੇ ਹੀ ਆ ਵੀਰ, ਸਿੱਧੇ ਹੀ ਆ।
ਠੀਕ ਆ।
ਬਾਬਾ ਜੀ ਕੀ ਆ, ਮੈਂ ਹਾਏ।
ਪਹਿਲਾਂ ਆਇਆ ਨਾ ਤੇਰਾ।
ਨਹੀਂ, ਨਹੀਂ, ਇਹ ਨਹੀਂ ਗੱਲ ਹੁੰਦੀ।
ਵੇਖ
ਇਹ ਵੇਖੀਂ, ਚੈੱਕ।
ਭਰਾਵਾ।
ਇਹ ਕਿਸਮਤ
ਤੇ ਲੈ ਕੱਢ।
ਇਹ ਤਾਂ ਅਲਟਰਾ ਪ੍ਰੋ ਮੈਕਸ ਕਿਸਮਤ ਖਰਾਬ ਆ।
ਓ ਯਾਰ।
ਉਹ ਮੈਂ ਵੀ ਮਰਦਾ ਚੰਗਾ ਭਲਾ ਵੀ ਕਿਸਮ ਦੇ ਗਿਆ ਜੀ।
ਚਲੋ, ਇੱਕ ਗਲਤੀ ਕੀਤੀ, ਦੂਜੀ
ਹਾਰ ਗਏ। ਹੋਰ ਭਾਜੀ, ਕੀ ਹਾਲ ਹੈ?
ਠੀਕ ਠਾਕ ਜੀ। ਕਿਹੜਾ ਜਿੱਤ ਗਿਆ ਫਿਰ?
ਬਾਬਾ ਜੀ।
ਹੁਸਨ ਜਿੰਦਾਬਾਦ।
ਲਾਈਵ ਮੈਚ ਬੜਾ ਟਫ ਸੀ।
ਅੱਛਾ।
ਇਹ 3 ਵਜੇ ਡੇ, 6 ਵੱਜ ਗਏ।
ਹੁਣ ਵੋਨ ਨੂੰ ਕੀ ਮਿਲਿਆ?
ਹਾਂਜੀ।
ਜੇ ਜਿੱਤਿਆ ਉਹਨੂੰ ਕੀ ਮਿਲਿਆ?
ਸਰੋਪਾ। ਸਰੋਪਾ ਦੇਣਾ ਵਾ।
ਤੇ ਜਿਹੜਾ ਲਾਸ ਹੋਇਆ, ਲਾਸ ਕੌਣ ਹੋਇਆ?
ਸਰੋਪਾ ਭਾਈ, ਸਰੋਪਾ।
ਲਾਸ ਕੌਣ ਹੋਇਆ? ਸੁਖਚੈਨ ਸਿੰਘ ਜੀ।
ਵਿਨਰ ਵਾਲੇ ਸਰੋਪਾ ਪਾ ਦੇ।
ਲਾਸ ਹੋਇਆ ਤੁਸੀਂ ਫਿਰ?
ਤੁਹਾਡੀ।
ਵਿਨਰ ਵਾਲੇ ਸਰੋਪਾ ਪੈਣ ਲੱਗਾ ਜੀ।
ਆ ਗਿਆ।
ਦੋ ਬਣ ਗਈਆਂ ਵਾ।
ਦੋ ਵਾਹਿਗੁਰੂ। ਕੌਣ ਆ ਵਿਨਰ? ਅੱਛਾ, ਆਹ ਵਾ, ਠੀਕ ਆ।
ਸ੍ਰੀ ਅਕਾਲ।
ਲਓ ਜੀ, ਵਿੰਦਰ ਨੂੰ ਸਰੋਪਾ ਪੈ ਗਿਆ।
ਲੂਡੋ ਦੇ ਵਿੱਚ ਹੋਰ ਤੁਸੀਂ ਕਾਮਯਾਬੀ ਪਾਓ।
ਲਾਸਟ ਵਾਲ ਨੂੰ, ਲਾਸਟ ਵਾਲ ਨੂੰ ਦੋ ਨਾ, ਲਾਸਟ ਵਾਲ ਨੂੰ। ਉਹਨਾਂ ਨੂੰ ਕੀ ਮੰਨ ਲਓ ਕੋਈ ਹਰਜਾਨਾ ਭਰ ਦੋ।
ਕੋਕ ਦੀ ਬੋਤਲ ਸੇਵਾ ਲੱਗੀ, ਕੋਕ ਦੀ ਬੋਤਲ।
ਲਿਆਂਦੀਆਂ ਅਸੀਂ ਤੇ ਲਿਆ ਕੇ ਰੱਖੀਆਂ ਭਰਾਵਾ।
ਕੋਕ ਦੀ ਸੇਵਾ ਲੱਗੀ। ਅੱਗੇ ਅੱਗੇ ਸੇਵਾ ਨਿਭਾਤੀ ਇਹਨਾਂ ਨੇ?
ਪਾਤੀ ਆ।
ਲਾਸਟ ਵਾਲੇ।
ਪਹਿਲਾਂ ਸੇਵਾ ਨਿਭਾਤੀ ਤੁਸੀਂ?
ਪਹਿਲੇ ਪਾਤੀ।
ਇੱਕ ਨਿਭਾਤੀ, ਫੇਰ ਦੁਬਾਰੇ ਆ ਗਈ।
ਲਾਸਟ ਵਾਲੇ ਪਾਣੀ।
ਕੌਣ ਆਇਆ ਹੁਣ ਫਿਰ?
ਇਕੱਠੀਆਂ ਪੰਜ ਲਿਆਂਦੀਆਂ ਬੋਤਲਾਂ।
ਪੰਜ ਲਿਆਂਦੀਆਂ, ਦੋ।
ਪਹਿਲਾਂ ਲੈਤੀਆਂ ਉਹ।
50 50 ਦੇ ਮੈਂ 100 ਪਾਤਾ ਇਹਨੂੰ।
ਲਾਸਟ ਵਾਲੇ ਜਿੰਨੀ ਇਹਦੇ ਹਰਾ ਰੰਗ ਇਹ ਤਾਂ ਸਾਰੇ ਦੇ ਤੇ ਸਾਰੇ ਦੇ।
ਬਸ ਜੀ, ਕੀ ਗਵਾਚ ਗਿਆ ਤੁਹਾਡਾ?